ਵੀਰ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਭੈਣ ਵੀਰ ਤੋਂ ਆਪਣੀ ਹਿਫਾਜ਼ਤ ਦਾ ਵਚਨ ਲੈਂਦੀ ਹੈ ਅਤੇ ਵੀਰ ਦੀ ਲੰਮੀ ਉਮਰ ਦੀ ਕਾਮਨਾ ਕਰਦੀ ਹੈ। ਪਰ ਇਸ ਰੱਖੜੀ ਦੇ ਤਿਉਹਾਰ ਤੇ ਭੈਣ ਵੱਲੋਂ ਵੀਰ ਨੂੰ ਖੁਆਈ ਗਈ ਮਠਿਆਈ ਨੇ ਸਾਰੇ ਪਰਿਵਾਰ ਦੀ ਜਾਨ ਮੁੱਠੀ 'ਚ ਲਿਆ ਦਿੱਤੀ। ਖਬਰ ਸੰਗਰੂਰ ਤੋਂ ਹੈ, ਜਿੱਥੇ ਰੱਖੜੀ ਵਾਲੇ ਦਿਨ ਮਠਿਆਈ ਖਾਣ ਨਾਲ ਦਰਜਨ ਤੋਂ ਜ਼ਿਆਦਾ ਲੋਕ ਬਿਮਾਰ ਹੋ ਗਏ। ਜਾਣਕਾਰੀ ਮੁਤਾਬਕ ਜਿਹੜੇ-ਜਿਹੜੇ ਪਰਿਵਾਰ ਦੇ ਮੈਂਬਰ ਬਿਮਾਰ ਹੋਏ ਨੇ, ਉਹਨਾਂ ਨੇ ਇੱਕੋ ਦੁਕਾਨ ਤੋਂ ਮਠਿਆਈ ਖਰੀਦੀ ਸੀ। ਬਿਮਾਰਾਂ ਨੂੰ ਤੁਰੰਤ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਤੇ ਪੀੜਤ ਪਰਿਵਾਰਾਂ ਵੱਲੋਂ ਦੁਕਾਨਦਾਰ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
9 ਵਜੇ ਰੱਖੜੀ ਬੰਨੀ ਹੈ, 9:30 ਵਜੇ ਇਹਨੂੰ ਉਲਟੀਆਂ ਲੱਗੀਆਂ ਨੇ। ਉਸ ਤੋਂ ਬਾਅਦ ਬਿਮਾਰ ਹੋ ਵੀ ਇਹ ਦਾਖਲ ਕੀਤਾ ਸੀ 2 ਵਜੇ ਦੇ ਕਰੀਬ।
ਮਠਿਆਈ ਦਾ ਡੱਬਾ ਲੈ ਕੇ ਗਏ ਤੇ ਰਾਤ ਇਹਦੇ ਕੈਂਚੀਆਂ ਪਤਾ ਤੇ ਇਹਨਾਂ ਨੇ ਰਸਗੁੱਲੇ ਖਾਏ ਨਾ ਸਵੇਰੇ ਰੱਖੜੀ ਬੰਧਾ ਕੇ, ਪਹਿਲਾਂ ਉਲਟੀਆਂ ਲੱਗੀ ਇਹਨਾਂ ਨੂੰ, ਬਹੂ ਨੂੰ ਵੀ ਉਲਟੀ ਲੱਗੀ ਹੋਈ ਹੈ, ਪੋਤੀ ਨਾਲ ਵੀ। ਫਿਰ ਅਸੀਂ ਪ੍ਰਾਈਵੇਟ ਉਹਨਾਂ ਨੂੰ ਤੋਂ ਦਵਾਈ ਦਵਾ ਲਏ ਥੇ ਤੇ ਇਹਨੂੰ ਫਿਰ ਉਲਟੀਆਂ ਵੀ ਲੱਗੀ, ਦੂਜੇ ਬੇਟੇ ਨਾਲ ਵੀ ਉਲਟੀਆਂ ਲੱਗੀ ਤੇ ਇਹ ਚੱਕਰ ਖਾ ਕੇ ਗਿਰ ਗਿਆ ਮੁੰਡਾ, ਅੱਖਾਂ ਖੜ ਗਈ। ਫਿਰ ਅਸੀਂ ਹਸਪਤਾਲ ਭੱਜੇ ਲੈ ਕੇ ਇਹਨੂੰ ਮੁੰਡੇ ਨੂੰ।
ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਦੀਵਾਲੀ ਤੇ ਹੋਰ ਤਿਉਹਾਰਾਂ ਤੇ ਮਠਿਆਈਆਂ ਵਿੱਚ ਮਿਲਾਵਟਾਂ ਕਰਨ ਦੇ ਮਾਮਲੇ ਅਕਸਰ ਆਉਂਦੇ ਰਹਿੰਦੇ ਨੇ ਤੇ ਸਰਕਾਰ ਨੂੰ ਇਹਨਾਂ ਦੁਕਾਨਦਾਰਾਂ ਖਿਲਾਫ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ।
2 ਵਜੇ ਤੋਂ ਬਾਅਦ ਮੇਰੇ ਕੋਲ ਤਿੰਨ ਚਾਰ ਮਰੀਜ਼ ਆਏ ਆ ਉਲਟੀਆਂ ਰੱਟੀਆਂ ਦੇ। ਉਹ ਕੁਛ ਖਾਣ ਨਾਲ ਕਹਿੰਦੇ ਮਠਿਆਈ ਖਾਧੀ ਹੈ ਕੋਈ, ਕਹਿੰਦੇ ਉਹਨਾਂ ਦੱਸਣ ਮੁਤਾਬਕ। ਅੱਜ ਕੱਲ੍ਹ ਜਿਵੇਂ ਬਰਸਾਤ ਦਾ ਮੌਸਮ ਹੈ, ਫੂਡ ਪੁਆਇਜ਼ਨਿੰਗ, ਕੋਈ ਖਰਾਬ ਖਾਣਾ ਖਾਣ ਨਾਲ, ਖਰਾਬ ਮਠਿਆਈ ਖਾਣ ਨਾਲ ਹੋ ਸਕਦਾ।
Bureau report, Spokesman TV.